ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਨੇੜੇ ਇਹ ਖੰਨੇ ਦੇ ਰਹਿ ਜਾਂਦਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ। ਜਿੱਥੇ ਵੀਡੀਓ ਬਣਾ ਰਹੇ ਆ, ਮੈਂ ਜਦੋਂ ਵੀ ਵੀਡੀਓ ਬਣਾਉਣਾ ਇਹ ਕਈ ਵਾਰ ਜ਼ਿਕਰ ਕੀਤਾ ਵੀ ਇੱਥੇ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਥੋੜਾ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀ, ਉਹਦੇ 'ਚ ਇਹ ਦੱਸਿਆ ਸੀ ਵੀ ਸੱਠ ਤੋਂ ਪੈਂਹਠ ਗਾਵਾਂ ਉਸ ਦਿਨ ਵਿਕਰੀ ਵਾਲੀਆਂ ਮੌਜੂਦ ਸੀ। ਜੋ ਗੱਲਾਂ ਬਾਤਾਂ ਬਾਈ ਹੋਰਾਂ ਨਾਲ ਕਰਦੇ ਆ ਤਾਂ ਪਤਾ ਲੱਗਾ ਵੀ ਕਈ ਵਾਰ ਪੈਂਤੀ, ਚਾਲੀ, ਪੰਜਾਹ, ਜਿਵੇਂ ਉਦੋਂ ਸੱਠ ਸੀ, ਪੈਂਹਠ ਤੱਕ ਵੀ ਗਾਵਾਂ ਇਕੱਠੀਆਂ ਹੋ ਜਾਂਦੀਆਂ, ਤੇ ਕਈ ਵਾਰ ਗਾਹਕ ਵੀਰ ਇੰਨਾ ਕੁ ਆ ਜਾਂਦਾ ਵੀ ਇਹਨਾਂ ਕੋਲ ਮੁੜ ਕੇ ਗਾਵਾਂ ਜਿਹੜੀਆਂ ਉਹ ਪੰਦਰਾਂ ਅਠਾਰਾਂ ਹੀ ਰਹਿ ਜਾਂਦੀਆਂ। ਅੱਜ ਫੇਰ ਕਾਫੀ ਸਾਰੇ ਨਗ ਆ ਜਿਹੜੇ ਤੁਹਾਨੂੰ ਦਿਖਾਉਣੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਹ ਇੱਕ ਇਦਾਂ ਦਾ ਫਾਰਮ ਹੈ ਵੀ ਇੱਥੇ ਇਹਨਾਂ ਦਾ ਆਪਦੇ ਪਸ਼ੂ ਵੀ ਦੁੱਧ ਤੇ ਲਾਏ ਹੋਏ ਆ, ਰਿਹਾਇਸ਼ ਵੀ ਬਣਾਈ ਹੋਈ ਹੈ। ਜਿਹੜਾ ਵੀਰ, ਕਿਉਂਕਿ ਖੇਤਾਂ 'ਚ ਫਾਰਮ ਹੈ, ਜੇ ਕੋਈ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਇੱਥੇ ਰੁਕ ਸਕਦਾ, ਰਹਿ ਸਕਦਾ, ਕਿਤੇ ਜਾਣ ਦੀ ਨਹੀਂ ਲੋੜ। ਜਿਵੇਂ ਪਿਛਲੀ ਵੀਡੀਓ 'ਚ ਬਾਈ ਨਾਲ ਗੱਲ ਹੋਈ ਸੀ, ਬਾਈ ਕਹਿੰਦਾ ਸੀ ਵੀ ਜਿੱਦਾਂ ਦੀ ਕੋਈ ਵੀਰ ਖਾਣ ਪੀਣ ਘਰੇ ਖਾਂਦਾ ਪੀਂਦਾ ਉਹਦੇ ਨਾਲੋਂ ਵੱਧ ਸੇਵਾ ਕਰਾਂਗੇ। ਪਸ਼ੂ ਖਰੀਦਣਾ ਜਾਂ ਨਾ ਖਰੀਦਣਾ ਉਹਦੀ ਆਪਦੀ ਸੋਚ ਹੈ, ਉਹਦੀ ਸਮਝ ਹੈ, ਜੇ ਉਹਨੂੰ ਪਸੰਦ ਆਊ ਤਾਂ ਖਰੀਦ ਲੇ, ਪਰ ਰੁਕ ਸਕਦਾ, ਰਹਿ ਸਕਦਾ, ਇੱਥੇ ਪਸ਼ੂ ਦੇਖ ਸਕਦਾ, ਤਸੱਲੀ ਕਰਨ ਦਾ ਹੱਕ ਤੁਹਾਡਾ ਹੈ, ਤਾਂ ਉਹਦੇ ਲਈ ਤੁਸੀਂ ਇੱਥੇ ਆ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਪਹਿਲਾਂ ਇਸ ਸਾਈਡ ਵਾਲੀਆਂ ਗਾਵਾਂ ਦਿਖਾਵਾਂਗੇ। ਨਗ ਜਿੰਨੇ ਅੱਜ ਹੋਣਗੇ ਉਹ ਬਾਈ ਆਪਾਂ ਨੂੰ ਦੱਸ ਦੂਗਾ। ਜਦੋਂ ਨੂੰ ਵੀਡੀਓ ਪੋਸਟ ਹੋਣੀ ਹੈ ਉਦੋਂ ਨੂੰ ਕੁਛ ਨਗ ਹੋਰ ਨੈਚੁਰਲੀ ਹੈ, ਵੱਡਾ ਫਾਰਮ ਹੈ, ਵਿਕਰੀ ਦਾ ਕੰਮ ਵੱਡੇ ਪੱਧਰ ਤੇ ਹੈ, ਤਾਂ ਹੋਰ ਨਵੇਂ ਪਸ਼ੂ ਆਉਂਦੇ ਰਹਿੰਦੇ ਆ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਰਿੰਦਰ ਬਾਈ, ਅੱਜ ਕਿੰਨੇ ਕੁ ਨਗ ਇਸ ਟਾਈਮ ਐਟ ਪ੍ਰੈਜ਼ੈਂਟ ਮੌਜੂਦ ਹੋਣਗੇ?
ਹੈਗੇ ਭਾਜੀ ਅੱਜ ਇੱਕ ਵੀਹ ਕੁ ਦੇ ਐਨੀਮਲ ਹੈਗੇ ਨੇ, ਤਕਰੀਬਨ ਬਾਰਾਂ ਕੁ ਆਪਾਂ ਵੀਡੀਓ ਦੇ ਸਾਹਮਣੇ ਕਰ ਦੇਣੇ ਨੇ, ਬਾਕੀ ਆਪਣੇ ਕੋਲ ਵੈਸੇ ਘਰੇ ਹੈਗੇ ਨੇ ਜੀ।
ਠੀਕ ਹੈ। ਠੀਕ ਹੈ। ਇਹ ਰੂਟੀਨ 'ਚ ਹੀ ਆਈ ਜਾਂਦੇ, ਸ਼ਾਮ ਤੱਕ ਹੋਰ ਆਉਣਗੇ ਜਾਂ ਕੱਲ ਨੂੰ ਆਉਣਗੇ ਹੁਣ?
ਹਾਂਜੀ। ਨਹੀਂ ਭਾਜੀ, ਹਜੇ ਦੋ ਚਾਰ ਦਿਨ ਤੱਕ ਮਤਲਬ ਲਵਾਂਗੇ ਮਾਲ ਹੋਰ ਜੀ।
ਠੀਕ ਹੈ।
ਸੈਟਿੰਗ ਜੀ ਹੋ ਜਾਂਦੀ ਹੈ ਨਾ ਮਾਲ ਦੀ, ਜਿਵੇਂ ਆਹ ਆਇਆ ਮਾਲ ਇਹ ਵਿਕ ਬੁੱਕ ਗਿਆ, ਹੁਣ ਜਿਵੇਂ ਤੁਹਾਡੇ ਮੂਹਰੇ ਇੱਕ ਗਾਂ ਚੜਾਈ ਹੈ ਜੀ।
ਠੀਕ ਹੈ। ਠੀਕ ਹੈ।
ਕਈ ਵਾਰ ਕੋਈ ਚੰਗੀ ਵੀਡੀਓ ਆ ਜੇ ਮੰਗਾ ਵੀ ਲੈਂਦੇ ਹਾਂ, ਕੋਈ ਇਹ 'ਚ ਵੱਡੀ ਉਹ ਨਹੀਂ ਹੈਗੀ ਗੱਲ ਜੀ।
ਠੀਕ ਹੈ।
ਹਾਂਜੀ ਹਾਂ,
ਮਤਲਬ ਉਹ ਵੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਪਸ਼ੂ।
ਆਉਂਦੇ ਜਾਂਦੇ ਰਹਿੰਦੇ ਨੇ ਜੀ ਕੋਈ ਉਹ 'ਚ।
ਅੱਛਾ, ਅੱਜ ਬਾਈ ਸ਼ੁਰੂਆਤ ਕਰਦੇ ਹਾਂ ਪਰਲੇ ਪਾਸੇ। ਪਹਿਲੇ ਨੰਬਰ ਤੇ ਵੈੜ ਬੱਧੀ ਹੈ, ਗਾਂ ਬੱਧੀ ਹੈ, ਕਿੰਨਵਾਂ ਸੂਆ?
ਭਾਜੀ ਦੂਜਾ ਸੂਆ ਜੀ, ਦੰਦੋਂ ਕਨਫਰਮ ਛੇ ਦੰਦ ਆ ਜੀ, ਤੇ ਬਿਆਲੀ ਤਰਤਾਲੀ ਕਿਲੋ ਦੁੱਧ ਪਾਇਆ ਹੋਇਆ ਜੀ।
ਠੀਕ ਹੈ।
ਟਾਈਮ ਅਜੇ ਮੰਨ ਕੇ ਚੱਲੋ ਮੋਟਾ ਮੋਟਾ ਮਾਲਕਾਂ ਦੇ ਦੱਸਣ ਦਾ ਅੱਠ ਤੋਂ ਦਸ ਦਿਨ ਪਏ ਨੇ ਹਜੇ ਜੀ ਇਹਦੇ।
ਠੀਕ ਹੈ।
ਤੇ ਲੇਵੇ ਦਾ ਸਟਰਕਚਰ ਬੜਾ ਜਮਾਂ ਦੇਖ ਲਓ ਜੀ, ਕਿੰਨੀ ਪਤਲੀ ਚਮੜੀ ਹੈ ਲੇਵੇ ਦੀ ਜੀ।
ਠੀਕ ਹੈ।
ਹਾਂਜੀ, ਤੇ ਮਿਲਕ ਦੀ ਕਪੈਸਿਟੀ ਦੀ ਗੱਲ ਕਰੀਏ ਤਾਂ ਪੰਜਾਹ ਲੀਟਰ ਦੀ ਕਪੈਸਿਟੀ ਰੱਖਦੀ ਹੈ ਜੀ ਵੈੜ ਇਹ।
ਰੇਟ ਫੋਨ ਤੇ ਰੱਖਾਂਗੇ।
ਰੇਟ ਫੋਨ ਤੇ ਹੋਣਗੇ ਜੀ ਸਾਰੇ।
ਖੋਲਿਓ ਵੀਰੇ ਨੂੰ। ਸੋ ਦੋਸਤੋ, ਤੋਰ ਕੇ ਇਹ ਵੀਰ ਦਿਖਾ ਦੂਗਾ ਆਪਾਂ ਨੂੰ। ਦੂਜਾ ਸੂਆ ਸੂੰਦੀ ਹੈ, ਛੇ ਦੰਦ ਹੈ।
ਜਦੋਂ ਕੋਈ ਗਾਂ ਫਾਰਮ ਚੋਂ ਖਰੀਦੀ ਜਾਂਦੀ ਹੈ ਤਾਂ ਉਹਦੇ ਰੱਸਾ ਆਮ ਤੌਰ ਤੇ ਬਾਅਦ 'ਚ ਹੀ ਪਾਇਆ ਜਾਂਦਾ ਹੈ, ਖੁੱਲ੍ਹਾ ਫਿਰਦਾ ਪਸ਼ੂ ਹੁੰਦਾ ਹੈ। ਭਲੂਣ ਹਵਾਨੇ ਦੇ ਉੱਤੇ ਇਹਨੇ ਚੱਕੀ ਹੋਈ ਹੈ, ਉਹ ਤੁਸੀਂ ਵੀਡੀਓ 'ਚੋਂ ਦੇਖ ਲੈਣੀ ਹੈ। ਤਾਕਤ 'ਚ ਹੈ, ਫਾਰਮ ਦੇ ਵਿੱਚੋਂ ਆਈ ਆ, ਥੋੜਾ ਬਹੁਤ ਧੱਕਾ ਕਰੂਗੀ, ਸੋ ਦੱਸੋ ਇਹ ਸੁਭਾਅ ਹੁੰਦਾ ਪਸ਼ੂਆਂ ਦਾ।
ਉੱਥੇ ਹੀ ਜਾਊ ਸਿੱਧੀ।
ਹੁਣ ਇਹ ਆਪਦੀ ਮਸਤੀ ਨਾਲ ਤੁਰ ਰਹੀ ਹੈ ਕਿਉਂਕਿ ਖੁੱਲੀ ਛੱਡਤੀ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਗਾਂ ਦਿਖਾਉਣੀ ਹੈ। ਭਲੂਣ ਹਵਾਨੇ ਤੇ ਹਜੇ ਕਾਫੀ ਦਿਸਦੀ ਹੈ, ਬਾਕੀ ਤੁਸੀਂ ਇਹਨੂੰ ਆ ਕੇ ਪਾਸ ਕਰ ਲਓਗੇ। ਇਹਦੇ ਨਾਲ ਇੱਕ ਬੜਾ ਸੋਹਣਾ ਹਵਾਨਾ ਇਸ ਵੈੜ ਦਾ। ਵਰਿੰਦਰ ਬਾਈ, ਇਹਦਾ ਕਿੰਨਵਾਂ ਸੂਆ ਹੈ?
ਵੀ ਜੀ ਦੂਜਾ ਸੂਆ ਜੀ, ਕਨਫਰਮ ਚਾਰ ਦੰਦ ਹੈ ਜੀ, ਤੇ ਸਾਰਾ ਸੀਮਨ ਰਿਕਾਰਡ ਮਿਲ ਜੂ, ਆਪ ਕਿਹੜੇ ਸੀਮਨ ਦੀ ਆ, ਮਤਲਬ ਸਾਰੀ ਕੈਟਾਗਰੀ ਆਪਣੇ ਕੋਲ ਹੈਗੀ ਆ।
ਹੂੰ, ਠੀਕ ਹੈ। ਹੂੰ
ਤੇ ਤਕਰੀਬਨ ਅਠੱਤੀ ਉਨਤਾਲੀ ਕਿਲੋ ਦਾ ਰਿਕਾਰਡ ਹੈ ਜੀ, ਚਾਲੀ ਨੂੰ ਪੀਕ ਟੱਚ ਕਰਿਆ ਜੀ ਇਹਨੇ, ਪੰਤਾਲੀ ਤੋਂ ਬਾਹਰ ਦੀ ਮਿਲਕਿੰਗ ਕਰਵਾ ਦੂਗੀ।
ਹੂੰ
ਟਾਈਮ ਹਫਤੇ ਵਾਂਗੂ ਪਿਆ ਜੀ ਪੂਰਾ ਹਜੇ ਇਹਦਾ।
ਇੱਕ ਹਫਤਾ ਪਿਆ।
ਹਾਂਜੀ, ਸ਼ਾਮ ਖੋਲ ਬੇਟਾ,
ਖੋਲੀ ਬਾਈ ਇਹਨੂੰ। ਸੋ ਦੋਸਤੋ ਦੇਖਿਓ ਇਹਦੀ ਫਿਟਿੰਗ ਹਵਾਨੇ ਦੀ। ਦੁੱਧ ਦਾ ਰਿਕਾਰਡ ਹਾਲਾਂਕਿ ਜਿਵੇਂ ਬਾਈ ਨੇ ਦੱਸਿਆ ਦੂਜੀ ਗਾਂ ਦਾ ਇਹਦੇ ਨਾਲੋਂ ਥੋੜਾ ਵੱਧ ਹੈ, ਪਰ ਇੱਕ ਤਾਂ ਇਹ ਯੰਗ ਏਜ ਚਾਰ ਦੰਦ ਹੀ ਹੈ, ਦੂਜੀ ਛੇ ਦੰਦ ਹੈ। ਬਹੁਤਾ ਫਰਕ ਤਾਂ ਉਮਰ ਦਾ ਵੀ ਨਹੀਂਗਾ, ਪਰ ਹਵਾਨੇ ਦੀ ਬਣਾਵਟ ਆਪੋ ਆਪਣੀ ਹੁੰਦੀ ਹੈ ਪਸ਼ੂ ਦੀ। ਇਹਦਾ ਰੰਗ ਰੂਪ ਤੇ ਬਿਊਟੀ ਦੇਖਿਓ ਕਿੰਨੀ ਕੁ ਜ਼ਬਰਦਸਤ ਹੈ। ਹਵਾਨੇ ਤੇ ਨਾੜਾਂ ਸੋਹਣੀਆਂ, ਹਵਾਨਾ ਪਿਛਾਂਹ ਨੂੰ ਵੀ ਚੰਗਾ ਦਿਸਦਾ। ਦੱਸੋ ਅੱਗੇ ਨੂੰ ਵੀ ਹਵਾਨਾ ਇਹਦਾ ਸੋਹਣਾ ਨਜ਼ਰ ਆਊਗਾ ਤੁਹਾਨੂੰ। ਹਜੇ ਕੋਈ ਬਹੁਤੀ ਭਲੂਣ ਨਹੀਂ ਹੈ ਹਵਾਨੇ ਤੇ, ਕਿਉਂਕਿ ਹਜੇ ਦਿਨ ਲਊਗੀ ਸੂਣ ਚ।
ਗੇੜਾ ਕਢਾ ਦੇ ਸ਼ੰਭੂ ਬੇਟਾ, ਹੋਰ ਇੱਕ ਤੇ ਵਿਚਾਲੇ ਲਾ ਲਾ,
ਸੋ ਇਸ ਸਾਈਡ ਤੋਂ ਇਹਦੇ ਹਵਾਨੇ ਤੇ ਨਾੜਾਂ ਵੀ ਦੇਖਿਓ।
ਰੋਕ ਲੋ ਰੇ,
ਘਰੇ ਬੰਨ ਕੇ ਵੀ ਭਾਵੇਂ ਤੁਸੀਂ ਪਸ਼ੂ ਰੱਖਦੇ ਹੋ ਦੋਸਤੋ, ਖੜੀ ਬਹੁਤ ਸੋਹਣੀ ਲੱਗੂਗੀ। ਇਹਨਾਂ ਦਾ ਰੰਗ ਰੂਪ ਪ੍ਰਿੰਟ ਡਿਜ਼ਾਈਨ ਇਹਦਾ ਹੈਗਾ। ਲਿਆ ਬਈ ਬੰਨ ਦੇ। ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਵੇਖੋ ਇਸ ਵੈੜ ਨੂੰ।
ਲੱਤ ਕੱਢ ਲਾ।
ਦੋਸਤੋ ਤਿੰਨ ਨੰਬਰ ਤੇ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਆ ਉਹ ਇਧਰੋਂ ਨਹੀਂ, ਇਸ ਸਾਈਡ ਤੋਂ ਦਿਖਾਉਣੀ ਹੈ, ਕਿਉਂਕਿ ਇਹਨੇ ਬੱਚੇ ਨੂੰ ਜਨਮ ਦੇਣਾ ਹੈ ਤੇ ਪਸ਼ੂ ਰਿਲੈਕਸ ਹੋ ਕੇ ਬੈਠੂਗਾ, ਤਕਲੀਫ ਦੇ ਵਿੱਚ ਹੁੰਦਾ ਕਿਉਂਕਿ ਇਹਨੇ ਛੇਤੀ ਬੱਚੇ ਨੂੰ ਜਨਮ ਦੇ ਦੇਣਾ, ਤਾਂ ਇਹਨੂੰ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ। ਬਾਈ ਇਹ ਕਿੰਨਵਾਂ ਸੂਆ ਸੂਣ ਲੱਗੀ?
ਬਾਜੀ ਦੂਜਾ ਸੂਆ ਜੀ, ਕਨਫਰਮ ਛੇ ਦੰਦ ਹੈ ਜੀ, ਤੇ ਪੈਂਤੀ ਛੱਤੀ ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ ਜੀ ਇਹਦਾ।
ਹੂੰ, ਠੀਕ ਹੈ, ਠੀਕ ਹੈ।
ਤੇ ਤਿਆਰੀ ਬਹੁਤ ਸੋਹਣੀ ਕਰੀ ਜਾਂਦੀ ਹੈ, ਫਿਟਿੰਗ ਵਾਲਾ ਲੇਵਾ ਪੂਰਾ ਜੀ।
ਇਹ ਤਾਂ ਬਸ ਮੇਰੇ ਖਿਆਲ 'ਚ ਥੋੜੇ ਟਾਈਮ 'ਚ ਹੀ ਸੂਪੂਗੀ।
ਹਾਂਜੀ, ਤਿਆਰੀ ਹੈ ਜੀ, ਵੱਟ ਕਰੀ ਜਾਂਦੀ ਹੈ ਜੀ, ਬਸ ਸ਼ੂ ਰਾਤ ਤੱਕ ਸੂ ਪੈਣਾ ਜੀ ਇਹਨੇ ਹੁਣ।
ਠੀਕ ਹੈ, ਠੀਕ ਹੈ। ਸੋ ਇਹਨੂੰ ਦੱਸੋ ਬੰਨ ਦਿੰਨੇ ਆ, ਇਹ ਬੈਠੂਗੀ ਆਪਦਾ ਆਰਾਮ ਕਰੂ। ਫਿਰ ਕਿਹੜਾ ਕਢਾ ਦੇ ਬਈ ਇੱਕ ਇਹਨੂੰ ਤੀਜੇ ਨੰਬਰ ਤੇ ਤੁਸੀਂ ਦੇਖ ਲਓ। ਇਦਾਂ ਦੀਆਂ ਗਾਵਾਂ ਦੀ ਫੈਂਟ ਵੀ ਥੋੜੀ ਚੰਗੀ ਰਹਿੰਦੀ ਹੈ ਤੇ ਗਰਮੀ ਵੀ ਘੱਟ ਬਣਾਉਂਦੀਆਂ। ਲਿਆ ਵਾਪਸ ਬਈ। ਸੋ ਇਹ ਤੁਸੀਂ ਤਿੰਨ ਨੰਬਰ ਤੇ ਇਹਨੂੰ ਦੇਖਿਆ, ਚਾਰ ਨੰਬਰ ਤੇ ਇੱਧਰ ਇੱਕ ਵੈੜ ਤੁਹਾਨੂੰ ਦਿਖਾਉਣੇ ਆ। ਹੁਣ ਬਈ ਇਧਰੋਂ ਜਿਹੜੀ ਆਪਾਂ ਚੌਥੇ ਨੰਬਰ ਤੇ, ਵੈਸੇ ਇਹ ਤੀਜਾ ਨੰਬਰ ਹੀ ਹੈ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ ਭਾਜੀ ਦੂਜਾ ਸੂਆ ਜੀ, ਛੇ ਦੰਦ ਹੈ ਜੀ, ਤੇ ਫਾਰਮ ਚੋਂ ਲਈ ਹੋਈ ਹੈ ਜੀ ਆਪਾਂ ਵੀ ਇਹ ਬੈਡ, ਇਹਦਾ ਵੀ ਸਾਰਾ ਰਿਕਾਰਡ ਮਿਲ ਜੂਗਾ ਜੀ।
ਹੂੰ, ਠੀਕ ਹੈ। ਹੂੰ, ਠੀਕ ਹੈ।
ਤੇ ਦੁੱਧ ਦਾ ਰਿਕਾਰਡ ਬੜਾ ਸੋਹਣਾ ਜੀ ਇਹਦਾ, ਬਿਆਲੀ ਤਰਤਾਲੀ ਲੀਟਰ ਦਾ ਰਿਕਾਰਡ ਹੈ ਜੀ, ਪੰਦਰਾਂ ਦਿਨ ਪਏ ਨੇ ਜੀ ਇਹਦੇ ਸੂਣ 'ਚ।
ਹੂੰ, ਠੀਕ ਹੈ।
ਹਾਈਟ ਲੈਂਥ ਦੇਖੋ ਕਿੰਨੀ ਕੁ ਜ਼ਿਆਦਾ ਲੰਬੀ ਹੈ ਜੀ ਇਹਦੀ।
ਸੋ ਹਜੇ ਪੰਦਰਾਂ ਦਿਨ ਇਹ ਲੈਂਦੀ ਹੈ ਸੂਣ ਦੇ ਵਿੱਚ।
ਥਣ ਇਹਦਾ ਹੱਥੀਂ ਚੁਆਈ ਵਾਲਾ ਦੱਸੋ, ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ, ਰੁੱਖ ਸੋਹਣਾ। ਇਹ ਵੀ ਫਾਰਮ ਚੋਂ ਲਈ ਹੈ, ਤਾਂ ਫਾਰਮ ਵਾਲੀਆਂ ਗਾਵਾਂ ਕੁਛ ਦਿਨ ਰੱਸੇ ਨਾਲ ਜਿਹੜਾ ਉਹ ਤੁਰਨ ਤੇ ਟਾਈਮ ਲੈਂਦੀਆਂ ਹੈ। ਸੋ ਫੇਰ ਦੇਖੋ ਇਹਦਾ ਢਾਂਚਾ, ਚੌੜਾਈ ਸਟਰਕਚਰ ਦੀ ਫੁੱਲ ਹੈ, ਚੰਗੇ ਕੱਦ ਕਾਠ ਦੀ ਹੈ, ਸੋਹਣੀ ਵਹਿੜ ਹੈ। ਹਵਾਨੇ ਤੇ ਨਾੜਾਂ ਵੀ ਇਸ ਸਾਈਡ ਤੇ ਚੰਗੀਆਂ ਸੋਹਣੀਆਂ ਦਿਸਦੀਆਂ। ਲਿਆ ਬਾਈ ਘੁਮਾ ਲਾ ਵਾਪਸ, ਬੰਦ। ਇਹ ਤੋਂ ਅੱਗੇ ਦੋਸਤੋ ਇਸੇ ਸਾਈਡ ਦੇ ਉੱਤੇ ਇਹ ਗਾਂ ਤੁਹਾਨੂੰ ਦਿਖਾਉਣੇ ਆ। ਵੀਡੀਓ 'ਚ ਪੰਜਵਾਂ ਨੰਬਰ ਆ, ਪਰ ਜਿਹੜੀਆਂ ਇਸ ਪਾਸੇ ਗਾਵਾਂ ਬੱਧੀਆਂ ਚੌਥੇ ਨੰਬਰ ਦੇ ਉੱਤੇ ਵਹਿੜ ਆ।
ਵੀਰ ਜੀ ਪਹਿਲਾ ਸੂਆ ਜੀ ਇਹ, ਦੰਦੋਂ ਚਾਰ ਦੰਦ ਹੈ ਜੀ।
ਹੂੰ ਠੀਕ ਹੈ,
ਤਕਰੀਬਨ ਦਸ ਬਾਰਾਂ ਦਿਨ ਪਏ ਨੇ ਜੀ ਹਜੇ ਤਿਆਰ ਹੁੰਦੀ ਹੁੰਦੀ ਇਹਦੇ, ਤੇ ਅਠਾਈ ਉਨੱਤੀ ਲੀਟਰ ਦਾ ਮਤਲਬ ਪਹਿਲੇ ਸੂਏ ਦੀ ਮਿਲਕਿੰਗ ਰਿਕਾਰਡ ਕਰਾ ਦੂਗੀ।
ਠੀਕ ਹੈ, ਠੀਕ ਹੈ,
ਸਾਰਾ ਸੀਮਨ ਰਿਕਾਰਡ ਹੈਗਾ ਜੀ ਇਹਦਾ, ਮੈਨੂੰ ਲੱਗਦਾ ਸਨੋਮੈਨ ਸੀਮਨ ਦੀ ਆਪ ਹੈ, ਅੱਗੇ ਵੀ ਚੰਗਾ ਸੀਮਨ ਲੱਗਿਆ ਹੋਇਆ ਜੀ, ਸਾਰਾ ਆਪਣੇ ਕੋਲ ਲਿਖਿਆ ਹੋਇਆ ਇਹਦਾ।
ਠੀਕ ਹੈ। ਖੋਲੀ ਬਾਈ। ਸੋ ਡਾਟਾ ਬਾਈ ਕਹਿੰਦਾ ਵੀ ਸਾਰਾ ਮਿਲ ਜੂਗਾ। ਚਾਰ ਦੰਦ ਹੈ, ਦਿਨ ਹਜੇ ਲੈਂਦੀ ਹੈ ਸੂਣ ਚ, ਹਵਾਨਾ ਫਿਟਿੰਗ ਵਾਲਾ ਰੱਖੂਗੀ, ਖੁੱਚਾਂ ਤੋਂ ਉੱਤੇ ਹੀ ਦਿਸੂਗਾ ਤੁਹਾਨੂੰ। ਰੰਗ ਰੂਪ ਬਿਊਟੀ ਉਹ ਤੁਸੀਂ ਇਹਦੀ ਦੇਖ ਹੀ ਸਕਦੇ ਹੋ, ਫੇਸ ਦੇਖ ਸਕਦੇ ਹੋ ਦੋਸਤੋ, ਸੋਹਣਾ ਚਿਹਰਾ, ਪਤਲੀ ਚਮੜੀ ਦੀ ਹੈ, ਦੁੱਧ ਵਾਲਾ ਨਾਗ। ਕਿੰਨਾ ਚੋਲੋਗੇ ਤੁਹਾਡੀ ਸੇਵਾ, ਪਰ ਬਾਈ ਦੱਸਦਾ ਵੀ ਅਠਾਈ ਉਨੱਤੀ ਇਹਨਾਂ ਨੂੰ ਹੱਸ ਕੇ ਦੇਣਾ ਚਾਹੀਦਾ, ਜਿੱਦਾਂ ਦੀ ਇਹਦਾ ਵਜਨ ਆ, ਬੋਡੀ weight ਹੈ, ਬਾਕੀ ਬਰੀਡ ਦੇ ਕਰੈਕਟਰ ਆ ਜਿਹੜੇ ਉਹ ਚੰਗੇ ਦਿਸਦੇ ਆ।
ਹਾਈਟ ਲੈਂਥ weight ਬਹੁਤ ਆ ਭਾਜੀ, ਬਿਲਕੁਲ ਸੰਭੀ ਹੋਈ, ਨਾ ਜ਼ਿਆਦਾ weight ਆ ਨਾ ਘੱਟ ਹੈ ਜੀ।
ਸਹੀ ਹੈ। ਲਿਆ ਬਾਈ, ਹਵਾਨਾ ਫਿਟਿੰਗ ਵਾਲਾ ਹੀ ਹੈ। ਇਹ ਤੋਂ ਬਾਅਦ ਚ ਇੱਕ ਹੋਰ ਵੈੜ ਇਹਦੇ ਨਾਲ ਰਲਦੀ ਮਿਲਦੀ ਜੀ ਦਿਖਾਉਣੇ ਤੁਹਾਨੂੰ। ਬਾਈ ਇਹਦੀ ਕੀ ਡਿਟੇਲ ਹੈ?
ਇਹ ਵੀ ਭਾਜੀ ਪਹਿਲਾ ਸੂਆ ਜੀ, ਤਕਰੀਬਨ ਇਹਦਾ ਵੀ ਇੰਨਾ ਕੁ ਸਮਾਂ ਪਿਆ ਜੀ, ਹਫ਼ਤਾ ਕੁ ਪਿਆ ਜੀ।
ਹੂੰ
ਇਹ ਵੀ ਚੰਗੇ ਸੀਮਨ ਦੀ ਹੈ ਜੀ, ਸਾਰਾ ਰਿਕਾਰਡ ਇਹਦਾ ਮਿਲ ਜੂਗਾ ਜੀ।
ਠੀਕ, ਹੂੰ
ਤਕਰੀਬਨ ਇਹ ਵੀ ਪੱਚੀ ਤੋਂ ਪਲੱਸ ਦੀ ਮਿਲਕਿੰਗ ਕਰਾ ਦੂ ਪਹਿਲੇ ਸੂਏ ਜੀ।
ਠੀਕ ਹੈ। ਤੋਰੀ ਬਾਈ, ਪੱਚੀ ਤੋਂ ਬਾਹਰ ਦੁੱਧ ਦੇ ਦੂਗੀ ਪਹਿਲੇ ਸੂਏ। ਇਹ ਵੀ ਸੋਹਣੀ ਵੱਛੀ, ਹਫਤਾ ਹਜੇ ਇਹਦਾ ਵੀ ਬਾਕੀ ਹੈ।
ਅਟੈਚਮੈਂਟ ਇਹਦੀ ਬਹੁਤ ਚੰਗੀ ਹੈ ਜੀ, ਲੇਵਾ ਬੜਾ ਫਿਕਸ ਹੈ ਜੀ ਇਹਦਾ ਵੀ।
ਹਾਂ, ਲੇਵਾ ਦੋਸਤੋ ਅੱਗੋਂ ਪਿੱਛੋਂ ਚੰਗਾ, ਥਣਾਂ 'ਚ ਬਿੱਥੀ ਤੁਸੀਂ ਦੇਖ ਸਕਦੇ ਹੋ। ਥਣ ਹੱਥੀਂ ਚੁਆਈ ਵਾਲਾ ਹੈ, ਭਾਵੇਂ ਪਹਿਲਣ ਵਹਿੜ ਹੈ, ਸੋਹਣਾ ਥਣ ਹੈ, ਪੂਰਾ ਮੁੱਠੀ ਦਾ ਥਣ ਰਹੂਗਾ। ਹੱਥੀਂ ਚੁਆਈ ਕਰਦੇ ਹੋ ਤੁਸੀਂ ਤਾਂ ਵੀ ਵਧੀਆ ਰਹੂਗੀ ਗਾਂ। ਪਾਸ ਆ ਕੇ ਕਰ ਲਿਓ ਜੇ ਆਪਦੇ ਤਸੱਲੀ ਕਰ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ। ਬੰਦ ਬਾਈ। ਇਦੋਂ ਅੱਗੇ ਦੋ ਗਾਵਾਂ ਹੋਰ ਖੜੀਆਂ ਜਿਹੜੀਆਂ ਤੁਹਾਨੂੰ ਇਸ ਸਾਈਡ ਤੇ ਦਿਖਾਉਣੀਆਂ।
ਇਹ ਵੀ ਜੀ ਆਪਾਂ ਇੱਕ ਨੇ ਦਿਖਾ ਦੇਣੀ ਹੈ ਜੀ, ਅਗਲੀ ਤੋੜ ਦਾਂਗੇ, ਭੱਜਦੀ ਜ਼ਿਆਦਾ ਜੀ।
ਹੂੰ ਠੀਕ ਹੈ,
ਤੇ ਤਕਰੀਬਨ ਹਫ਼ਤਾ ਕੁ ਪਿਆ ਜੀ ਇਹਦਾ, ਪੈਂਤੀ ਲੀਟਰ ਤੋਂ ਬਾਹਰ ਦੀ ਮਿਲਕਿੰਗ ਕਰਾਈ, ਚਾਲੀ ਕਿਲੋ ਦੀ ਮਿਲਕਿੰਗ ਕਰਵਾ ਦੂਗੀ ਜੀ। ਫੇਸ ਵਾਸ਼ ਦਿਖਾ ਦਿਓ ਇਹਦਾ, ਬਹੁਤ ਸੋਹਣਾ ਫੇਸ ਹੈ।
ਠੀਕ
ਫੜ ਬੇਟਾ,
ਸੋ ਫੇਸ ਤੁਸੀਂ ਇਹਦਾ ਦੇਖ ਸਕਦੇ ਹੋ। ਇਹ ਇਹਦੇ ਨਿਸ਼ਾਨ ਜੇ ਹੈ ਉਹ ਲੰਪੀ ਵਾਲੇ ਮੇਰੇ ਖਿਆਲ ਚ।
ਹਾਂ, ਇਹ ਲੰਪੀ ਦੇ ਦਾਗ ਨੇ ਜੀ, ਇਹਦਾ ਕੋਈ ਆਪਾਂ ਨੂੰ ਮੈਟਰ ਨਹੀਂ ਐਡਾ, ਕਿਉਂਕਿ ਜਿਹੜੀ ਚੰਗੀ ਗਾਂ ਹੁੰਦੀ ਹੈ ਜੀ ਉਹਦੇ ਉਹ ਰਿਕਵਰੀ ਹੋਈ ਹੋਈ ਹੈ ਜੀ ਇਹਦੀ, ਜਿਵੇਂ ਕਹਿੰਦੇ ਆ ਕਿ ਇਮਿਊਨਿਟੀ ਸਟਰੋਂਗ ਵਾਲੀ ਗਾਂ ਜੀ ਇਹ।
ਠੀਕ ਹੈ, ਸਹੀ ਹੈ।
ਹਾਂਜੀ ਹਾਂ।
ਸੋ ਦੋਸਤੋ, ਇਹ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਦੱਸਿਆ ਤਾਂ ਜਾਂਦਾ ਆਇਆਂ ਨੂੰ ਕੋਈ ਚੀਜ਼ ਓਪਰੀ ਨਾ ਲੱਗੇ। ਥੋੜਾ ਜਿਹਾ ਭੱਜੂਗੀ ਕਿਉਂਕਿ ਸੰਭੀ ਵੀ ਚੰਗੀ ਹੈ, ਬਾਕੀ ਫਾਰਮ ਦੇ ਵਿੱਚੋਂ ਆਈ ਹੈ। ਇਹ ਵੈੜ ਹਜੇ ਟਾਈਮ ਲੈਂਦੀ ਹੈ ਬਾਈ, ਕਿੰਨਾ ਟਾਈਮ ਲੈ ਜੂਗੀ ਅੰਦਾਜ਼ਾ ਸੂਆ ਇਹਦਾ?
ਇਹ ਲੈ ਜੂ ਭਾਜੀ ਪੰਦਰਾਂ ਦਿਨ ਹਜੇ ਜੀ। ਸੂਆ ਦੂਜਾ ਜੀ, ਇਹਨੇ ਪੱਚੀ ਕਿਲੋ ਦੀ ਮਿਲਕਿੰਗ ਪਹਿਲੇ ਸੂਏ ਕਰਾਈ ਹੋਈ ਆ, ਤੀਹ ਤੋਂ ਬਾਹਰ ਦੀ ਮਿਲਕਿੰਗ ਕਰਵਾ ਦੂਗੀ ਜੀ ਇਹ ਵੀ। ਹਾਂਜੀ ਹਾਂਜੀ
ਠੀਕ ਹੈ, ਓਕੇ। ਸੋ ਇਹ ਦੋਸਤੋ ਦੂਜਾ ਸੂਆ ਸੂੰਦੀ ਹੈ। ਕੁਝ ਗਾਵਾਂ ਦੂਜੀ ਸਾਈਡ ਤੇ ਖੜੀਆਂ ਜਿਹੜੀਆਂ ਦਿਖਾਉਣੀਆਂ ਤੁਹਾਨੂੰ। ਵਰਿੰਦਰ ਭਾਈ, ਇਸ ਸਾਈਡ ਤੇ ਜਿਹੜੀਆਂ ਗਾਵਾਂ ਬੱਧੀਆਂ, ਇਹਨਾਂ 'ਚ ਇੱਕ ਜਰਸੀ ਖੜੀ ਹੈ।
ਹਾਂਜੀ ਭਾਜੀ, ਇਹ ਤੀਜਾ ਸੂਆ ਜਰਸੀ ਹੈ ਜੀ, ਤਕਰੀਬਨ ਪੱਚੀ ਕਿਲੋ ਦਾ ਦੂਜੇ ਸੂਏ ਦਾ ਰਿਕਾਰਡ ਹੈ ਜੀ ਇਹਦੇ, ਹਫਤੇ ਵਾਂਗੂ ਟਾਈਮ ਪਿਆ ਜੀ ਇਹਦਾ।
ਹੂੰ, ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਬਾਈ ਹਲਾਈ ਇੱਥੇ ਮਾੜਾ ਇਹਨੂੰ ਦੇਖਿਓ, ਇਹਦੀ ਹਵਾਨੇ ਦੀ ਬਣਾਵਟ। ਜਰਸੀ ਨਸਲ ਹਜੇ ਹਫਤਾ ਲੈਂਦੀ ਹੈ। ਕਮਾਲ ਹੈ ਇੱਥੋਂ ਹੀ ਬਾਈ, ਚੰਗਾ ਹਵਾਨਾ ਫਿਕਸ ਜਿਹਾ ਰੱਖੂਗੀ। ਬਾਕੀ ਇਹਦੇ ਬਾਰੇ ਡਿਟੇਲ ਤੁਹਾਨੂੰ ਦੱਸਤੀ ਹੈ, ਰੇਟ ਬਾਈ ਜੀ ਹੋਰਾਂ ਤੋਂ ਕਨਫਰਮ ਕਰ ਲਿਓ ਤੁਸੀਂ। ਜਰਸੀ ਦਾ ਸ਼ੌਂਕ ਰੱਖਦੇ ਹੋ ਤਾਂ ਪੇਟ ਵਾਲੀ ਹੈ ਜਰਸੀ, ਦੁੱਧ ਵੀ ਸੋਹਣਾ ਦੇਈ ਜਾਊਗੀ, ਬਰੀਡਿੰਗ ਤੇ ਕੰਮ ਕਰਨਾ, ਬੱਚੇ ਚੰਗੇ ਪਾ ਦੂਗੀ।
ਬੱਚੇ ਚੰਗੇ ਪਾ ਦੂ, ਵਜਨ ਵੁਜਨ ਚੰਗਾ ਜੀ, ਢਾਂਚਾ ਢੂੰਚਾ ਸਟਰੋਂਗ ਢਾਂਚੇ ਦੀ ਹੈ ਜੀ।
ਜਿਹੜੀ ਹੁਣ ਵੈੜ ਬਾਈ ਨੇ ਖੋਲੀ ਬਈ,
ਇਹ ਭਾਜੀ ਦੁੱਗ ਦੇ ਦੰਦ ਪੂਰੇ ਕਰਕੇ ਚੌਕ ਦੇ ਚੱਕਦੀ ਹੈ ਜੀ, ਪਹਿਲਾ ਸੂਆ ਜੀ।
ਠੀਕ ਹੈ, ਹਜੇ ਕਿੰਨਾ ਟਾਈਮ ਲਊਗੀ?
ਟਾਈਮ ਲੈ ਜੂ ਭਾਜੀ ਹਫਤੇ ਤੋਂ ਉੱਪਰ ਜੀ ਇਹ ਵੀ।
ਇੱਕ ਹਫਤਾ ਲੈ ਜੂ।
ਹਾਂਜੀ ਹਾਂਜੀ, ਇਹ ਵੀ ਫਾਰਮ ਦੀ ਹੈ ਜੀ, ਥੋੜੀ ਤੁਰਦੀ ਥੋੜੀ ਔਖੀ ਹੈ, ਤਾਂ ਹੀ ਪਹਿਲਾਂ ਹੀ ਖਿਲਾ ਦੇ ਆਪਾਂ।
ਠੀਕ ਹੈ, ਓਕੇ। ਸੋ ਦੋਸਤੋ ਹਜੇ ਹਫਤਾ ਲੈਂਦੀ ਹੈ ਸੂਣ ਚ, ਪਹਿਲਾ ਸੂਆ, ਦੋ ਦੰਦ ਕੰਪਲੀਟ ਹੈ, ਚੌਕ ਵਾਲੇ ਚੱਕ ਰਹੀ ਹੈ, ਬੰਦੇ ਬਈ ਲਿਜਾ ਕੇ। ਸੋ ਇਸ ਸਾਈਡ ਦੇ ਉੱਤੇ ਜਿਹੜੀਆਂ ਗਾਵਾਂ, ਇਹਨਾਂ ਚੋਂ ਜਿਹੜੀ ਉਹ ਸੂਣ ਨੂੰ ਤਿਆਰ ਸੀ ਉਹ ਪਹਿਲਾਂ ਹੀ ਤੋਰਤੀ ਸੀ ਵੀ, ਕਿਉਂਕਿ ਪਹਿਲਾਂ ਉਹ ਬੈਠ ਗਈ ਸੀ, ਸਾਨੂੰ ਇਹ ਸੀ ਵੀ ਇਹ ਬਹਿ ਕੇ ਆਪਦਾ ਰੈਸਟ ਕਰੇ, ਬੱਚੇ ਨੂੰ ਜਨਮ ਦੇਵੇ। ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾਉਣੀ ਹੈ ਜਿਹਨੇ ਵੱਛੀ ਨੂੰ ਜਨਮ ਦਿੱਤਾ। ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਭਾਜੀ ਜੀ ਚੌਥਾ ਦਿਨ ਹੋ ਗਿਆ ਜੀ।
ਠੀਕ ਹੈ।
ਪਹਿਲਾਂ ਤਾਂ ਬੱਚੇ ਦੀ ਕੁਆਲਿਟੀ ਚੈੱਕ ਕਰ ਲਓ ਜੀ, ਸਪਾਈਕ ਸੀਮਨ ਦੀ ਬੱਚੀ ਹੈ ਜੀ।
ਹੂੰ
ਟਾਈਮ ਵੀ ਪੂਰਾ ਜੀ, ਸਵਾ ਤਿੰਨ ਹੋ ਗਏ ਹੋਣਗੇ ਮੈਨੂੰ ਲੱਗਦਾ ਜੀ, ਤਿੰਨ ਵੱਜ ਗਏ ਜੀ ਪੂਰੇ।
ਹੂੰ
ਪੂਰੀ ਜੋਬਨ ਤੇ ਹੈ ਜੀ, ਚਾਹੇ ਬੰਦਾ ਚਾਰ ਟਾਈਮ ਤੀਹ ਕਿਲੋ ਦੀ ਬਾਹਰ ਦੀ ਮਿਲਕਿੰਗ ਆਪਣੇ ਕੋਲ ਕਰਕੇ ਲੈ ਜਾਵੇ ਜੀ ਉਰੇ। ਹਾਂਜੀ, ਮਿਲਕ ਦੀ ਕਪੈਸਿਟੀ ਚਾਲੀ ਤੋਂ ਪਲੱਸ ਦੀ ਰਹੂਗੀ ਜੀ ਇਹਦੀ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਤੀਹ ਕਿਲੋ ਹੁਣ ਭਾਵੇਂ ਮਿਹਨਤੀ ਕਰਕੇ ਲੈ ਜਾਓ, ਬੱਚਾ ਵੱਛੀ ਹੈ, ਸਪਾਈਕ ਦੀ ਬਾਈ ਜੀ ਹੋਰਾਂ ਨੇ ਬੋਲਿਆ ਸੀਮਨ ਦੀ। ਤੋਰ ਦਿਓ ਬਾਈ ਇਹਨੂੰ ਵੀ।
ਤੋਰ ਸ਼ਾਮ ਉਧਰ ਨੂੰ ਤੋਰ ਦੇ।
ਸੋਹਣੀ ਵੱਛੀ ਨੂੰ ਜਨਮ ਦਿੱਤਾ ਦੋਸਤੋ ਗਾਂ ਨੇ।
ਤਿੰਨ ਸਵਾ ਤਿੰਨ ਚਵਾਈ ਦਾ ਟਾਈਮ ਹੁੰਦਾ, ਕਿਉਂਕਿ ਦੁੱਧ ਖੰਨੇ ਸ਼ਹਿਰ ਦੇ ਵਿੱਚ ਜਾਂਦਾ ਬਾਈ ਹੋਰਾਂ ਦਾ ਫਾਰਮ ਦੇ ਵਿੱਚੋਂ। ਤੇ ਇਸ ਟਾਈਮ ਵੀਡੀਓ ਬਣ ਰਹੀ ਹੈ ਇਹ ਤਿੰਨ ਵੱਜ ਕੇ ਦੋ ਮਿੰਟ, ਤੁਸੀਂ ਸਕਰੀਨ ਉੱਤੇ ਦੇਖੇ ਆ। ਚਵਾਈ ਦਾ ਟਾਈਮ ਹੋਇਆ ਪਿਆ, ਪੂਰੀ ਭਰੀ ਵੀ ਤੁਸੀਂ ਹੁਣ ਹਵਾਨੇ ਦੀ ਦੇਖ ਰਹੇ ਹੋ। ਤੀਹ ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ। ਤਿਆਰ ਦੁੱਧ ਵਾਲੀ ਕੋਈ ਵੀਰ ਗਾਂ ਖਰੀਦਣੀ ਚਾਹੁੰਦਾ ਤਾਂ ਕੰਟੈਕਟ ਕਰ ਲਓ। ਬੱਚਾ ਵੀ ਇਹਦੇ ਨਾਲ ਸਬੱਬ ਇਦਾਂ ਦਾ ਵੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੋਇਆ, ਚੰਗੇ ਸੀਮਨ ਦੀ ਵੱਛੀ ਬਾਈ ਜੀ ਹੋਰੀ ਦੱਸਦੇ ਆ। ਕਮਾਲ ਆ ਬਾਈ। ਸੋ ਵੱਛੀ ਵਾਲੀ ਇਹ ਗਾਂ ਫੋਰ ਸੇਲ, ਥਣ ਹੱਥੀਂ ਚਵਾਈ ਵਾਲਾ, ਜ਼ਿਆਦਾ ਦੁੱਧ ਹੈ, ਮਸ਼ੀਨ ਲਾਉਣੀ ਹੈ ਤਾਂ ਵੀ ਕੰਪੈਕਟ ਰਹੂਗਾ ਥਣ, ਚੰਗਾ ਸਾਈਜ਼ ਹੈ। ਬਾਕੀ ਜੇ ਹੱਥੀਂ ਮਿਲਕਿੰਗ ਕਰਦੇ ਹੋ ਤਾਂ ਵੀ ਕੋਈ ਪ੍ਰੋਬਲਮ ਨਹੀਂ। ਹਰ ਟਾਈਮ ਸੂਈਆਂ ਸਵਾਈਆਂ ਗਾਵਾਂ ਮੌਜੂਦ ਹੁੰਦੀਆਂ। ਅੱਜ ਅਠਾਰਾਂ ਤੋਂ ਵੀਹ ਨਗ ਇੱਥੇ ਮੌਜੂਦ ਆ, ਪਰ ਅਸੀਂ ਤੁਹਾਨੂੰ ਕੁਛ ਕੁ ਨਗ ਤੋਰ ਕੇ ਦਿਖਾਤੇ। ਹਾਲਾਂਕਿ ਇਹਨਾਂ ਤੋਂ ਇਲਾਵਾ ਇਸ ਸਾਈਡ ਤੇ ਵੀ ਇਹ ਗਾਂ ਸੂਈ ਵੀ ਹੈ, ਦੁੱਧ ਸੋਹਣੇ ਤੇ ਚੱਲਦੀ ਹੈ। ਇਸ ਸਾਈਡ ਤੇ ਕੁਛ ਗਾਵਾਂ ਸੂਈਆਂ ਵੀਆਂ ਫਿਰਦੀਆਂ। ਇਹ ਤੋਂ ਇਲਾਵਾ ਇੱਕ ਇਹ ਵੈੜ ਪਹਿਲਾ ਸੂਆ ਸੂਈ ਹੈ। ਤੁਸੀਂ ਆ ਕੇ ਦੇਖੋ, ਰੁਕੋ, ਇੱਥੇ ਰਹਿ ਸਕਦੇ ਹੋ ਕਿਉਂਕਿ ਜਗ੍ਹਾ ਪ੍ਰੋਪਰ ਬਣੀ ਹੋਈ ਹੈ। ਜਿਹੜੀ ਵੱਛੀ ਵਾਲੀ ਗਾਂ ਤੋਰੀ ਸੀ, ਇਹਦੇ ਬੱਚੇ ਦਾ ਨਾੜੂਆ ਨਾਲ ਜ਼ਰੂਰ ਦੇਖ ਲਓ ਤੁਸੀਂ, ਹਜੇ ਨਾਲ ਹੀ ਆ ਨਾੜੂਆ, ਹਜੇ ਨੇ ਸਿੱਟਿਆ ਨਹੀਂਗਾ।
ਇੱਕ ਵਾਰ ਜੀ ਆਪਾਂ ਵੀਡੀਓ 'ਚ ਕਿਹਾ ਹੁਣ ਤੀਹ ਲੀਟਰ ਜੀ, ਇਹਦੀ ਤੀਹ ਲੀਟਰ ਵੀਰੇ ਅੱਜ ਦਾ ਤਿਆਰ ਹੈ ਜੀ, ਤੀਜੇ ਦਿਨ ਦਾ।
ਸੋ ਹਾਂ ਬਾਈ,
ਜਿਵੇਂ ਹੁਣ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਇੱਕ ਵੱਡੀ ਵੱਛੀ ਦਾ ਸਟੇਟਸ ਲਵਾਇਆ ਸੀ, ਵੀਰ ਪੁੱਛੀ ਜਾਂਦੇ ਨੇ ਕਿ ਤੁਸੀਂ ਤੀਹ ਕਿਲੋ ਵਾਲੀ ਗਾਂ ਦਾ ਮਤਲਬ ਉਹ ਉਹ ਪੁੱਛ ਰਹੇ ਸੀ ਕਿ ਤੀਹ ਕਿਲੋ ਤਿਆਰ ਆ।
ਹੂੰ
ਇਹ ਤੀਹ ਕਿਲੋ ਅੱਜ ਦੀ ਮਤਲਬ ਬੌਲੀ ਮੰਨ ਕੇ ਚੱਲੋ ਜੀ ਹਜੇ।
ਹਾਂ ਠੀਕ ਹੈ,
ਹਾਂਜੀ, ਦੁੱਧ ਦੀ ਚਾਲੀ ਕਿਲੋ ਤੋਂ ਬਾਹਰ ਦੀ ਚਾਹੇ ਬੰਦਾ ਆਪਾਂ ਨੂੰ ਸਾਈ ਲਾ ਕੇ ਦੁੱਧ ਚਾਲੀ ਬਾਹਰ ਤਿਆਰ ਕਰਾ ਕੇ ਲੈ ਸਕਦਾ ਇਹ ਤੋਂ।
ਠੀਕ ਹੈ। ਸੋ ਦੋਸਤੋ ਕਪੈਸਿਟੀ ਚਾਲੀ ਕਿਲੋ ਦੀ ਹੈ, ਤੀਹ ਬੌਲਾ ਹੈ, ਸ਼ੁਰੂਆਤ ਕੀਤੀ ਹੈ ਤੀਹ ਤੋਂ, ਇਹ ਚੀਜ਼ ਧਿਆਨ 'ਚ ਰੱਖ ਲਿਓ।
ਹਾਂਜੀ।
ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।